ਸਬਸਕ੍ਰਾਈਬ ਕਰੋ Divya Punjab Tv ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ ਖਬਰਾਂ ਵੇਖਣ।
ਬਟਾਲਾ ਪੁਲਿਸ ਨੇ ਗੈਂਗਸਟਰ ਹਰਪ੍ਰੀਤ ਨੂੰ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਗੈਂਗਸਟਰ ਦੀ ਕਾਫੀ ਸਮੇਂ ਤੋਂ ਪੁਲਿਸ ਨੂੰ ਤਲਾਸ਼ ਸੀ। ਗੈਂਗਸਟਰ ਦੇ ਬਾਕੀ ਸਾਥੀ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਗਏ ਨੇ। ਪੁਲਿਸ ਬਾਕੀ ਗੈਂਗਸਟਰਾਂ ਦੀ ਤਲਾਸ਼ ਦੇ ਵਿੱਚ ਜੁਟੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਬੀਤੇ ਦਿਨੀ ਪਿੰਡ ਖੋਦੇ ਬਾਂਗਰ ਦੇ ਵਿੱਚ ਮਰਚੈਂਟ ਨੇਵੀ ਦੇ ਕੈਪਟਨ ਦੇ ਘਰ ਦੇ ਉੱਤੇ ਇਹਨਾਂ ਨੇ ਹੀ ਹਮਲਾ ਕੀਤਾ ਸੀ ਅਤੇ ਬੀਤੇ ਦਿਨੀ ਬਟਾਲਾ ਦੇ ਇੱਕ ਘਰ ਦੇ ਉੱਤੇ ਹੋਈ ਫਾਇਰਿੰਗ ਦੇ ਵਿੱਚ ਵੀ ਇਹਨਾਂ ਗੈਂਗਸਟਰਾਂ ਦਾ ਹੀ ਹੱਥ ਹੋ ਸਕਦਾ ਹੈ। ਪੁਲਿਸ ਫੜੇ ਗਏ ਗੈਂਗਸਟਰਾਂ ਦੀ ਪੁੱਛਤਾਛ ਦੇ ਵਿੱਚ ਜੁਟ ਗਈ ਹੈ ਅਤੇ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਉਮੀਦ ਜਤਾ ਰਹੀ ਹੈ। ਇਹ ਹੈ ਉਹ ਫੜਿਆ ਗਿਆ ਗੈਂਗਸਟਰ ਹਰਪ੍ਰੀਤ, ਜਿਸ ਦੀ ਪੁਲਿਸ ਨੂੰ ਕਾਫੀ ਲੰਮੇ ਸਮੇਂ ਤੋਂ ਤਲਾਸ਼ ਸੀ। ਪੁਲਿਸ ਅਧਿਕਾਰੀ ਵਿਪਨ ਚੌਧਰੀ ਨੇ ਦੱਸਿਆ ਕਿ ਬਟਾਲਾ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਬੀਤੇ ਦਿਨੀ ਪਿੰਡ ਖੋਦੇ ਬਾਂਗਰ ਦੇ ਵਿੱਚ ਮਰਚੈਂਟ ਨੇਵੀ ਦੇ ਕੈਪਟਨ ਹਰਪਾਲ ਸਿੰਘ ਦੇ ਘਰ ਦੇ ਉੱਤੇ ਗੈਂਗਸਟਰਾਂ ਨੇ ਤਾਬੜਤੋੜ ਗੋਲੀਆਂ ਦੇ ਨਾਲ ਫਾਇਰਿੰਗ ਕੀਤੀ ਸੀ ਅਤੇ ਕੈਪਟਨ ਦੇ ਵੱਲੋਂ ਵੀ ਗੈਂਗਸਟਰਾਂ ਦੇ ਉੱਤੇ ਜਵਾਬੀ ਫਾਇਰਿੰਗ ਕੀਤੀ ਗਈ, ਜਿਸ ਦੇ ਵਿੱਚ ਇੱਕ ਗੈਂਗਸਟਰ ਜ਼ਖਮੀ ਹੋ ਗਿਆ ਅਤੇ ਉਹ ਸਾਰੇ ਗੈਂਗਸਟਰ ਆਪਣੀ ਆਈ ਟਵੰਟੀ ਗੱਡੀ ਦੇ ਵਿੱਚ ਬਟਾਲਾ ਦੇ ਵੱਲੋਂ ਭੱਜ ਕੇ ਆ ਰਹੇ ਸਨ ਤਾਂ ਪੁਲਿਸ ਦੇ ਵੱਲੋਂ ਉਹਨਾਂ ਦੀ ਗੱਡੀ ਦਾ ਪਿੱਛਾ ਕੀਤਾ ਗਿਆ ਅਤੇ ਇਸੇ ਭੱਜ ਦੌੜ ਦੇ ਵਿੱਚ ਬਟਾਲਾ ਆਈਟੀਆਈ ਦੇ ਕੋਲ ਗੈਂਗਸਟਰਾਂ ਦੀ ਗੱਡੀ ਪਲਟ ਗਈ, ਜਿਸ ਤੋਂ ਬਾਅਦ ਹਰਪ੍ਰੀਤ ਨਾਮਕ ਇੱਕ ਗੈਂਗਸਟਰ ਨੂੰ ਫੜ ਲਿਆ ਗਿਆ ਅਤੇ ਬਾਕੀ ਗੈਂਗਸਟਰ ਫਰਾਰ ਹੋ ਗਏ ਨੇ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਬਟਾਲਾ ਦੇ ਵਿੱਚ ਵੀ ਇੱਕ ਘਰ ਦੇ ਵਿੱਚ ਹੋਈ ਫਾਇਰਿੰਗ ਦੇ ਵਿੱਚ ਇਹਨਾਂ ਹੀ ਗੈਂਗਸਟਰਾਂ ਦਾ ਹੱਥ ਹੋ ਸਕਦਾ ਹੈ। ਪੁਲਿਸ ਦੇ ਵੱਲੋਂ ਇਹਨਾਂ ਸਾਰੇ ਪਹਿਲੂਆਂ ਦੇ ਉੱਤੇ ਫੜੇ ਗਏ ਗੈਂਗਸਟਰਾਂ ਦੇ ਨਾਲ ਪੁੱਛਤਾਛ ਕੀਤੀ ਜਾ ਰਹੀ ਹੈ ਅਤੇ ਜਲਦੀ ਹੀ ਫਰਾਰ ਗੈਂਗਸਟਰਾਂ ਨੂੰ ਵੀ ਫੜਿਆ ਜਾਵੇਗਾ। ਉੱਥੇ ਹੀ ਫੜੇ ਗਏ ਗੈਂਗਸਟਰ ਹਰਪ੍ਰੀਤ ਨੂੰ ਜਦੋਂ ਪੁੱਛਿਆ ਗਿਆ ਕਿ ਉਹਨਾਂ ਨੇ ਆਪਣੇ ਕੀਤੇ ਦੇ ਉੱਤੇ ਕੀ ਉਹਨਾਂ ਨੂੰ ਪਛਤਾਵਾ ਹੈ, ਤਾਂ ਉਹ ਭੋਲਾ ਬਣਦੇ ਹੋਏ ਬੜੀ ਹੀ ਚਲਾਕੀ ਦੇ ਨਾਲ ਆਪਣੇ ਆਪ ਨੂੰ ਬੇਕਸੂਰ ਦੱਸਦਾ ਨਜ਼ਰ ਆਇਆ ਅਤੇ ਕਹਿਣ ਲੱਗਾ ਕਿ ਉਸ ਦੀ ਗੱਡੀ ਜ਼ਬਰਦਸਤੀ ਗੈਂਗਸਟਰ ਲੈ ਕੇ ਚਲੇ ਗਏ ਸਨ, ਪਰ ਉਸ ਦੇ ਚਿਹਰੇ ਦੇ ਉੱਤੇ ਆਪਣੇ ਕੀਤੇ ਨੂੰ ਲੈ ਕੇ ਕੋਈ ਵੀ ਪਛਤਾਵਾ ਵਿਖਾਈ ਨਹੀਂ ਦੇ ਰਿਹਾ ਸੀ।
ਐਨਕਾਊਂਟਰ ਹੋਇਆ, ਇੱਕ ਬੰਦਾ ਗ੍ਰਿਫਤਾਰ ਕੀਤਾ ਗਿਆ ਗੈਂਗਸਟਰ, ਕੀ ਕਹਾਣੀ ਸੀ ਸਰ?
ਇਹ ਫਤਿਹਗੜ੍ਹ ਚੂੜੀਆਂ ਥਾਣੇ 'ਚ ਖੋਦੇ ਬਾਂਗਰ ਪਿੰਡ ਪੈਂਦਾ ਹੈਗਾ। ਉੱਥੇ ਰਾਤ ਨੂੰ ਗਏ ਆ ਤੇ ਅਹ, ਇਹਨਾਂ ਨੇ ਕਿਸੇ ਦੇ ਘਰੇ ਫਾਇਰਿੰਗ ਕੀਤੀ ਗੇਟ ਤੇ ਚੜ੍ਹ ਕੇ। ਅੰਦਰੋਂ ਵੀ ਜਿਹੜਾ ਅਹ, ਮਦਈ ਮੁਕੱਦਮਾ ਹੈਗਾ, ਉਹਨੇ ਵੀ ਅੰਦਰੋਂ ਆਪਣੇ ਲਾਇਸੈਂਸੀ ਬਾਰਾਂ ਬੋਰ ਦਾ ਫਾਇਰ ਕੀਤਾ। ਜਦੋਂ ਗੋਲੀ ਚੱਲੀ ਤੇ ਇਹਨਾਂ ਚੋਂ ਪਤਾ ਲੱਗਾ ਕਿ ਇੱਕ ਬੰਦੇ ਤੇ ਕਿਸੇ ਦੇ ਗੋਲੀ ਲੱਗੀ ਹੈ, ਆ ਉੱਥੋਂ ਭੱਜ ਪਏ। ਆਈ ਟਵੰਟੀ ਚਿੱਟੇ ਰੰਗ ਦੀ ਗੱਡੀ ਸੀ ਇਹਨਾਂ ਕੋਲ। ਜਦੋਂ ਪੁਲਿਸ ਨੇ ਪਤਾ ਲੱਗਾ ਵੀ ਇਹ ਸਿਟੀ ਬਟਾਲੇ ਵਾਲੇ ਪਾਸੇ ਨੂੰ ਆ ਰਹੇ ਹੈਗੇ ਤੇ ਸ਼ਹਿਰ 'ਚ ਨਾਕਾਬੰਦੀ ਸ਼ੁਰੂ ਕੀਤੀ ਗਈ। ਫਿਰ ਐਸਐਸਪੀ ਸਾਹਿਬ ਕੋਲ ਕੋਈ ਇਨਫੋਰਮੇਸ਼ਨ ਸੀਗੀ ਆਈ ਟਵੰਟੀ ਦੇ ਰਿਗਾਰਡਿੰਗ, ਤਾਂ ਐਸਐਸਪੀ ਸਾਹਿਬ ਨੇ ਗੱਡੀ ਦਾ ਪਿੱਛਾ ਸ਼ੁਰੂ ਕਰਨਾ ਕੀਤਾ।
ਕਾਹਨੂੰਵਾਨ ਰੋਡ ਤੇ ਆਈਟੀਆਈ ਦੇ ਲਾਗੇ ਆ ਕੇ ਇਹਨਾਂ ਦੀ ਗੱਡੀ ਪਲਟ ਪਲਟ ਗਈ। ਪਲਟ ਕੇ ਆ ਬੰਦੇ ਜਿਹੜੇ ਗੱਡੀ ਵਿੱਚ ਸੀਗੇ, ਇਹ ਉੱਥੋਂ ਭੱਜ ਗਏ। ਸਾਰੀ ਅ, ਘੇਰਾਬੰਦੀ ਕੀਤੀ ਗਈ, ਪਰ ਅ, ਉੱਥੋਂ ਬੰਦੇ ਆ ਕਾਬੂ ਨਹੀਂ ਆਏ ਹੈਗੇ। ਅੱਜ ਸਵੇਰੇ ਤੜਕਸਾਰ ਇਹਨਾਂ ਚੋਂ ਇੱਕ ਬੰਦਾ ਜਿਹੜਾ ਹੈਗਾ, ਇਨਫੋਰਮੇਸ਼ਨ ਬੇਸ ਤੇ ਉਹਨੂੰ ਘਾੜਕੀਆਂ ਅ- ਅੱਡੇ ਤੋਂ ਪਤਾ ਕੀਤਾ ਗਿਆ। ਉਹ ਘਾੜਕੀਆਂ ਦਾ ਹੀ ਰਹਿਣੇ ਵਾਲਾ ਹੈਗਾ ਹਰਪ੍ਰੀਤ। ਉਹਦੀ ਗੱਡੀ ਸੀ ਜਿਹੜੀ ਆਈ ਟਵੰਟੀ ਪਲਟੀ ਹੈਗੀ ਆ, ਉਹ ਗੱਡੀ ਤੇ ਨਾਲ ਸੀਗਾ। ਉਹਦੇ ਉਸ ਪੁੱਛਗਿੱਛ ਤੋਂ ਬਾਅਦ ਅਗਲੇ ਬਾਕੀ ਬੰਦੇ ਜਿਹੜੇ ਹੈਗੇ ਆ, ਉਹ ਵੈਰੀਫਾਈ ਕੀਤੇ ਜਾਣਗੇ।
ਆਇਡੈਂਟੀਫਾਈ ਹੋਏ ਜੀ ਕਿਹੜੇ ਕਿਹੜੇ ਬੰਦੇ ਸੀ?
ਨਹੀਂ, ਹੱਲੇ ਉਹਦੀ ਜਿਹੜੀ ਹੈਗੀ ਆ ਮਾਰਨਿੰਗ ਹੀ ਅਰੈਸਟ ਹੋਈ ਹੈਗੀ ਆ। ਉਹਦੀ ਅੱਜ ਪੁਲਿਸ ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ ਤਾਂ ਉਹਨਾਂ ਤੋਂ ਬਾਅਦ ਬੰਦੇ ਆਇਡੈਂਟੀਫਾਈ ਹੋ ਜਾਣਗੇ।
ਜਿਹੜੇ ਬਟਾਲੇ ਫਾਇਰਿੰਗ ਹੋਈ ਕੁਝ ਦਿਨ ਪਹਿਲਾਂ, ਉਹ 'ਚ ਵੀ ਹੱਥ ਇਹਨਾਂ ਦਾ?
ਇਹ ਪੁੱਛਗਿੱਛ ਤੋਂ ਜਦੋਂ ਬੰਦੇ ਅਰੈਸਟ ਹੋਣਗੇ, ਫਿਰ ਇਹਨਾਂ ਦੀ ਇੰਟਰੋਗੇਸ਼ਨ 'ਚ ਗੱਲ ਕਲੀਅਰ ਆਊਗੀ, ਪਰ ਸਾਨੂੰ ਲੱਗਦਾ ਹੈਗਾ ਕਿ ਇਹ ਇਹੀ ਬੰਦੇ ਹੋ ਸਕਦੇ ਹੈਗੇ।
ਗੋਲੀ ਵਗੈਰਾ ਵੀ ਲੱਗੀ ਹੈ ਜੀ ਕਿਸੇ ਦੇ ਇਹਦੇ ਵਿੱਚ ਵੀ?
ਇਹਨਾਂ ਚੋਂ ਜਿਹੜੀ ਉਹ ਮਦਈ ਮੁਕੱਦਮਾ ਨੇ ਫਾਇਰ ਕੀਤਾ ਆਪਣੇ ਲਾਇਸੈਂਸੀ ਬਾਰਾਂ ਬੋਰ ਨਾਲ, ਉਹ ਅਹ, ਇੱਕ ਦੇ ਬੰਦੇ ਤੇ ਗੋਲੀ ਲੱਗੀ ਹੈਗੀ ਹੈ।
ਤੂੰ ਜਿਹੜਾ ਸਟੈਪ ਚੁੱਕਿਆ,
ਮੈਂ ਬੇਕਸੂਰ ਹਾਂ ਸਰ, ਮੈਂ ਨਹੀਂ ਸੀ ਹੈਗਾ ਉੱਥੇ।
ਇਹ ਕੀਤੇ ਤੇ ਪਛਤਾਵਾ ਹੈਗਾ ਤੈਨੂੰ?
ਸਰ, ਮੈਂ ਗਿਆ ਹੀ ਨਹੀਂ ਸੀ ਉੱਥੇ।
ਫਿਰ ਦੱਸ ਰਹੇ ਕਿੱਥੇ ਰਿਹਾ ਸੀ ਤੂੰ? ਨਾਲ ਆ ਤੇਰੇ ਤੇ ਉਹ ਤਾਂ ਨਾਲ ਸੀ ਦੱਸਦੇ ਆ।
ਨਹੀਂ ਸਰ, ਮੈਂ ਨਾਲ ਨਹੀਂ ਸੀ, ਮੈਨੂੰ ਧੋਖੇ 'ਚ ਮੇਰੀ ਗੱਡੀ ਲੈ ਗਏ। ਮੈਂ ਸ਼ਰਾਬ ਪੀਤੀ ਹੋਈ ਤੇ ਮੈਨੂੰ ਆਂਹਦੇ ਗੱਡੀ ਦੇ, ਤੇ ਮੇਰੀ ਗੱਡੀ ਲੈ ਗਏ ਧੱਕੇ ਨਾਲ।
ਤੂੰ ਨਾਲ ਨਹੀਂ?
ਨਹੀਂ, ਮੈਂ ਨਾਲ ਨਹੀਂ ਸੀ ਸਰ।
ਅੱਛਾ, ਤੂੰ ਕਿੱਥੇ ਆ?
ਮੈਂ ਸਰ ਪਿੱਛੇ ਸੀ, ਮੈਂ ਸਰ ਤੇਜ਼ੀਆਂ ਲੱਗੀ ਸੀ।
ਬਟਾਲਾ ਤੋਂ ਰਿੰਕੂ ਰਾਜਾ ਦੀ ਰਿਪੋਰਟ, Divya Punjab Tv.